ਗੁਰੂ ਅਰਜਨ ਤੱਤੀ ਲੋਅ ਤੇ ਬੈਠੇ ਨੇ ਗੁਰੂ ਅਰਜਨ। ਤੱਤੀ ਰੇਤ ਵਿੱਚ ਸੀਸ ਤੇ ਪਾਈ ਜਾਂਦੀ ਤੱਤੀ। ਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਮਾਟੀ ਮਾਨੈ। ਰਹਾਉ। ਨੈਣ ਨਿਆਣੈ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਗੁਰੂ ਘਰ ਵਿੱਚ ਨਮਸਕਾਰ ਕਰਕੇ, ਦਰਸ਼ਨ ਕਰਕੇ ਘਰ ਜਾਣ ਦੀ ਕਿਰਪਾਲਤਾ ਕਰਨ। ਜੋ ਬੀਬੀਆਂ ਦਾ ਸਮਾਂ ਹੈ ਕਥਾ ਦਾ ਪਾਠ ਦਾ, ਉਹ 11 ਵਜੇ ਦਾ ਰੱਖਿਆ ਗਿਆ ਹੈ। 11 ਤੋਂ ਲੈ ਕੇ 1 ਵਜੇ ਤੱਕ ਇਹ ਪਾਠ ਹੋਵੇਗਾ। ਸੋ ਸਮੂਹ ਸੰਗਤਾਂ ਬਾਣੀ ਪੜ੍ਹ ਕੇ, ਸੇਵਾ ਕਰਕੇ ਗੁਰੂ ਘਰ ਦੇ ਦਰਸ਼ਨ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਦੀ ਬਾਣੀ ਦਾ ਫਰਮਾਨ, ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਤੇ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਚੜਦੇ ਤੇ ਲਹਿੰਦੇ ਪਾਸੇ ਵਿੱਚ ਆਪਸ ਵਿੱਚ ਪ੍ਰੇਮ, ਪਿਆਰ, ਇਤਫਾਕ, ਦੁੱਖਾਂ ਕਲੇਸ਼ਾਂ ਦਾ ਨਾਸ, ਆਪਣੇ ਭਜਨ ਦਾ ਪ੍ਰਕਾਸ਼ ਕਰਨ। ਸੱਚੇ ਪਾਤਸ਼ਾਹ ਜੀ, ਅੱਜ ਦੇ ਜੋ ਜੰਗ ਦੇ ਮਾਹੌਲ ਬਣੇ ਹਨ, ਸਮੂਹ ਸੰਗਤਾਂ ਵੱਲੋਂ ਆਪ ਦੇ ਚਰਨ ਪਰਸਣ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ। ਚੜਦੇ ਤੇ ਲੈਂਦੇ ਪਾਸੇ ਵਿੱਚ ਸੱਚੇ ਪਾਤਸ਼ਾਹ ਜੀ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ, ਆਪਸ ਵਿੱਚ ਪ੍ਰੇਮ ਪਿਆਰ ਬਣੇ ਰਹਿਣ, ਆਪਸ ਵਿੱਚ ਸਮਝੌਤੇ ਹੋ ਜਾਣ, ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ। ਸਮੁੱਚੀ ਮਾਨਵਤਾ ਤੇ ਠੰਡ ਵਰਤਾਉਣੀ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ। ਸਮੂਹ ਸੰਗਤਾਂ ਵੱਲੋਂ ਅਰਦਾਸ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ। ਈਹਾ ਊਹਾ ਸੱਚ ਹੋਵੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਵਾਲੀਆਂ ਬਖਸ਼ਿਸ਼ਾਂ ਕਰਨੀਆਂ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾ ਦੁਖ ਲੱਗੇ ਨਾ ਪਾਈ। ਕਿਰਪਾ ਕਰਨੀ ਸੱਚੇ ਪਾਤਸ਼ਾਹ, ਸਮੁੱਚੀ ਮਾਨਵਤਾ ਦਾ ਭਲਾ ਕਰਨਾ, ਅੰਗ ਸੰਗ ਸਹਾਈ ਹੋਣਾ, ਸਮੂਹ ਕਾਜ ਰਾਸ ਕਰਨੇ, ਸਮੂਹ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਬਾਣੀ ਪੜ੍ਹੀ ਸੁਣੀ ਦਾ ਭਾਵ ਸੰਗਤ ਦੇ ਹਿਰਦਿਆਂ ਤੇ ਵਸਾਉਣਾ, ਆਪਣੇ ਚਰਨਾਂ ਲਾਈ ਰੱਖਣਾ। ਕਿਰਪਾ ਕਰੋ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਨਿਹਾਲ ਕਰੋ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਮੇਰਾ ਨਾਮ ਰਾਜਵਿੰਦਰ ਕੌਰ।
ਹਾਂਜੀ ਭਾਜੀ, ਕੀ ਅੱਜ ਕੀਤਾ ਗਿਆ ਗੁਰਦੁਆਰਾ ਸਾਹਿਬ ਦਾ ਸਾਂਝਾ ਕਰ?
ਅੱਜ ਤੇ ਇਹੋ ਹੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੀ ਜਾਪ ਚੱਲੇ ਨੇ, ਸੁਖਮਨੀ ਸਾਹਿਬ, ਆਨੰਦ ਸਾਹਿਬ, ਸ਼ਬਦ ਕੀਰਤਨ।
ਜੰਗ ਨੂੰ ਲੈ ਕੇ।
ਜੰਗ ਲੈ ਕੇ ਇਹੋ ਹੀ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ ਵੀ ਮਹਾਰਾਜ ਜੰਗ ਨਾ ਲੱਗੇ, ਜੰਗ ਬਹੁਤ ਮਾੜੀ ਆ।
ਹਾਂਜੀ ਭਾਜੀ।
ਦੋਵਾਂ ਪ੍ਰਧਾਨ ਮੰਤਰੀਆਂ ਨੂੰ ਇਹੀ ਬੇਨਤੀ ਆ ਵੀ ਆਪਣਾ ਸਮਝੌਤਾ ਬੈਠ ਕੇ ਆਪ ਕਰਨ ਤੇ ਜੰਗ ਨਾ ਲੱਗੇ।
ਬਾਬਾ ਜੀ, ਥੋੜਾ ਬੰਦ ਕਰ ਬਹੁਤ ਹੋ ਤੇ ਅਰਦਾਸ ਬੇਨਤੀ ਕਿੰਨੀ ਕਿੱਥੇ ਕੀਤੀ ਗਈ ਹੈ? ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਖਾਸ ਕਰਕੇ?
ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਗੁਰੂ ਘਰ ਜਾ ਕੇ ਅੰਮ੍ਰਿਤ ਵੇਲੇ ਇਹੀ ਅਰਦਾਸ ਕਰੋ ਕਿ ਜੰਗ ਨਾ ਲੱਗੇ, ਬਿਲਕੁਲ ਜੰਗ ਨਾ ਲੱਗੇ, ਜੰਗ ਹੈ ਹੀ ਮਾੜੀ ਆ, ਵੀ ਬਹੁਤ ਨੁਕਸਾਨ ਹੋਏਗਾ ਇਹਦੇ ਵਿੱਚ।
ਕੀ ਲੱਗਦਾ ਪੰਜਾਬ ਪੰਜਾਬ ਦਾ ਅੱਗੇ ਨੁਕਸਾਨ ਹੋਏ ਨੇ?
ਹਾਂਜੀ, ਨੁਕਸਾਨ ਜ਼ਿਆਦਾ ਹੋ ਜਾਣੇ ਆ।
ਪੰਜਾਬ ਦੇ ਅੱਗੇ ਪਹਿਲਾਂ ਉਸ ਤਰ੍ਹਾਂ ਦੇ ਮਾਹੌਲ ਵੇਖੇ ਨੇ।
ਪੰਜਾਬ ਤੇ ਅੱਗੇ ਵੇਖੇ ਇਹੋ ਜਿਹੇ ਬਹੁਤ ਜ਼ਿਆਦਾ ਨੁਕਸਾਨ, ਵੀ ਨਾ ਨੁਕਸਾਨ ਕੀਤਾ ਜਾਵੇ, ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਪ੍ਰਧਾਨ ਮੰਤਰੀਆਂ ਨੂੰ ਇਹੀ ਬੇਨਤੀ ਆ ਵੀ ਆਪਣਾ ਬੈਠ ਕੇ ਆਪਣਾ ਸਮਝੌਤਾ ਕਰਨ, ਚਾਰ ਭੈਣ ਭਰਾ ਹੋਰ ਪ੍ਰਧਾਨ ਮੰਤਰੀ ਲੈ ਕੇ ਆਪਣਾ ਸਮਝੌਤਾ ਕਰਨ ਤੇ ਦੁਨੀਆ ਨੂੰ, ਪਬਲਿਕ ਨੂੰ ਨਾ ਖਰਾਬ ਕਰਨ, ਜੰਗ ਨਾ ਲੱਗੇ।
ਸੁਲ੍ਹਾ। ਠੀਕ। ਕੀ ਲੱਗਦਾ ਜੇ ਕਿ ਜੰਗ ਜ਼ਿਆਦਾ ਲੱਗਦੀ ਆ ਤੇ ਗਰੀਬੀ ਪੈ ਜਾਊਗੀ ਹੋਰ ਗਰੀਬ ਪੰਜਾਬ ਮਾਹੌਲ?
ਗਰੀਬੀ ਹੋ ਜਾਏਗੀ, ਮਹਿੰਗਾਈ ਹੋ ਜਾਏਗੀ। ਗਰੀਬ ਤਾਂ ਅੱਗੇ ਹੀ ਬਹੁਤ ਨੇ ਇੱਥੇ ਪੰਜਾਬ ਦੇ ਵਿੱਚ, ਬਥੇਰੇ ਗਰੀਬ ਆ, ਬਹੁਤ ਗਰੀਬੀ ਵੇਖੀ, ਕਦੀ ਹੜ੍ਹ ਆ ਗਏ, ਕਦੀ ਫਸਲਾਂ ਦਾ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਜੰਗ ਨਾ ਲੱਗੇ।
ਮਨਦੀਪ ਕੌਰ ਮੇਰਾ ਨਾਮ ਹੈ। ਸੋ ਮੈਂ ਅੰਮ੍ਰਿਤਸਰ ਕੌਲਸਰ ਗੁਰਦੁਆਰੇ ਦੇ ਵਿੱਚ ਰਹਿੰਦੀ ਹਾਂ। ਸੋ ਅੱਜ ਜੋ ਹੈ ਅੱਜ ਪਾਠ ਹੋਇਆ ਹੈ, ਲੜੀਵਾਰ ਚੱਲ ਰਹੀ ਹੈ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਿਹਾੜਿਆਂ ਦੀ। ਤੇ ਅੱਜ ਅਰਦਾਸ ਦੇ ਵਿੱਚ ਇਹੀ ਕਿਹਾ ਗਿਆ ਹੈ ਕਿ ਕੋਈ ਵੀ ਨੁਕਸਾਨ ਨਾ ਹੋਵੇ, ਨਾ ਲਹਿੰਦੇ ਵੱਲ ਨਾ ਚੜ੍ਹਦੇ ਵੱਲ, ਕਿਉਂਕਿ ਲਹਿੰਦੇ ਵੱਲ ਵੀ ਸਾਡੇ ਪੰਜਾਬੀ ਲੋਕ ਹਨ, ਭਾਈ ਹਨ ਸਾਡੇ, ਵੀਰ ਹਨ ਸਾਡੇ, ਤੇ ਚੜ੍ਹਦੇ ਵੱਲ ਵੀ ਸਾਡੇ ਪੰਜਾਬੀ ਭਰਾ ਹਨ। ਸੋ ਅਸੀਂ ਇਹ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਨ, ਅਰਦਾਸ ਵਿੱਚ ਵੀ ਇਹੀ ਕਿਹਾ ਗਿਆ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ, ਜੰਗਾਂ ਨਾ ਹੋਣ। ਸੋ ਇਹੀ ਅਰਦਾਸ ਕੀਤੀ ਗਈ ਹੈ, ਅੱਜ ਵੀ ਇਹੀ ਅਰਦਾਸ ਕੀਤੀ ਹੈ। ਸੋ ਜਦੋਂ ਇਹੀ ਦਿਨ ਚੜ੍ਹਦਾ ਹੈ ਤੇ ਸਰਬੱਤ ਦਾ ਹੀ ਭਲਾ ਮੰਗੀਦਾ ਹੈ ਕਿ ਕੋਈ ਵੀ ਨੁਕਸਾਨ ਨਾ ਹੋਵੇ, ਕੋਈ ਵੀ ਜੰਗ ਨਾ ਲੱਗੇ।
ਕੀ ਲੱਗਦਾ ਇਸ ਤਰ੍ਹਾਂ ਦੀ ਅਰਦਾਸ ਬੇਨਤੀ ਹਰ ਇੱਕ ਗੁਰਦੁਆਰਾ ਸਾਹਿਬ ਗੁਰੂ ਘਰਾਂ 'ਚ ਹੋਣੀ ਚਾਹੀਦੀ ਹੈ?
ਹਾਂਜੀ, ਹਰ ਕਿਤੇ ਹੋ ਰਹੀ ਹੈ, ਜਿੱਥੇ ਵੀ ਤੁਸੀਂ ਦੇਖੋਗੇ, ਸੋਸ਼ਲ ਮੀਡੀਆ ਤੇ ਦੇਖੋਗੇ, ਹਜੂਰ ਸਾਹਿਬ, ਹੇਮਕੁੰਟ ਸਾਹਿਬ, ਇਹ ਹਰ ਕਿਤੇ ਹਜੂਰ ਸਾਹਿਬ ਵੀ ਇਹੀ ਅਰਦਾਸ ਹੋਈ ਹੈ, ਅਕਾਲ ਤਖਤ ਸਾਹਿਬ ਤੇ ਵੀ ਇਹੀ ਅਰਦਾਸ ਹੋਈ ਹੈ। ਸੋ ਇਸੇ ਹੀ ਅਰਦਾਸਾਂ ਚੱਲ ਰਹੀਆਂ ਹਨ ਕਿ ਜੰਗ ਜੋ ਹੈ ਉਹ ਨਾ ਲੱਗੇ, ਕਿਉਂਕਿ ਇਹਦੇ ਵਿੱਚ ਜਾਨੀ ਮਾਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ।
ਤੇ ਲੱਗਦਾ ਕਿ ਪੰਜਾਬ ਜਿਹੜਾ ਵਾ ਪਹਿਲਾਂ ਹੀ ਪੰਜਾਬ ਦਾ ਬੜਾ ਆਪਣੇ ਤੇ 47 ਦੀ 84 ਦਾ ਉਦੋਂ ਟਾਈਮ ਜਿਹੜਾ ਸੀ
ਸਮਾਂ ਅਸੀਂ ਸੁਣ ਚੁੱਕੇ ਹਾਂ, ਚਲੋ ਦੇਖਿਆ ਤੇ ਨਹੀਂ, ਸੁਣ ਚੁੱਕੇ ਹਾਂ, ਆਪਣੇ ਦਾਦਾ ਜੀ ਦੇ ਕੋਲ ਸੁਣ ਚੁੱਕੇ ਹਾਂ, ਕਿਉਂਕਿ ਉਦੋਂ ਵੀ ਬਲੈਕ ਆਊਟ ਹੁੰਦੇ ਸੀ, ਦੱਸਦੇ ਸੀ ਕਿ ਹਾਂ ਬਲੈਕ ਆਊਟ ਹੁੰਦੇ ਸੀ, ਕਿੱਦਾਂ ਫਾਇਰ ਸੁੱਟਦੇ ਸੀ। ਸੋ ਅਸੀਂ ਇਹ ਅੱਜ ਆਪਣੇ ਅੱਖੀਂ ਲਾਈਵ ਦੇਖਿਆ ਹੈ, ਦਿਨੇ ਵੇਖਿਆ ਹੈ, ਅੱਜ ਹੀ ਦੇਖਿਆ ਹੈ। ਸੋ ਜਦੋਂ ਦਿਨ ਚੜ੍ਹਦਾ ਹੈ ਕਿੱਦਾਂ ਬੰਬ ਸੁੱਟਣੇ ਚਾਲੂ ਹੋ ਜਾਂਦੇ ਹਨ। ਉਹ ਸਮਾਂ ਹਾਲੇ ਤੱਕ ਨਹੀਂ ਭੁੱਲਿਆ ਤੇ ਹੁਣ ਫੇਰ ਇਹ ਚੀਜ਼ਾਂ ਜੋ ਹੈ ਤਾਜ਼ੀਆਂ ਹੋਣਗੀਆਂ ਹਨ। ਅਸੀਂ ਨਹੀਂ ਚਾਹੁੰਦੇ ਕਿ ਉੱਦਾਂ ਦਾ ਸਮਾਂ ਫੇਰ ਦੁਬਾਰਾ ਬਣੇ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਬਹੁਤ ਜਾਨਾਂ ਜਾਣਗੀਆਂ, ਬਹੁਤ ਜ਼ਿਆਦਾ ਹੀ ਨੁਕਸਾਨ ਹੋਏਗਾ। ਸੋ ਹੱਥ ਜੋੜ ਕੇ ਬੇਨਤੀ ਹੈ ਪ੍ਰਧਾਨ ਮੰਤਰੀ ਨੂੰ ਕਿ ਇਸ ਜੰਗ ਦੇ ਵਿੱਚ ਕੋਈ ਵੀ ਨਾ ਹਿੱਸਾ ਆਏ, ਕਿ ਅਸੀਂ ਨਹੀਂ ਚਾਹੁੰਦੇ ਕਿ ਜੰਗ ਲੱਗੇ।
ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਕੀ ਅਪੀਲ ਕਰਨਾ ਚਾਹੋਗੇ?
ਦੋਵੇਂ ਪ੍ਰਧਾਨ ਮੰਤਰੀਆਂ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕੀਤੀ ਜਾਂਦੀ ਹੈ, ਬਾਕੀ ਦੇਸ਼ ਵਿਦੇਸ਼ਾਂ 'ਚ ਵੀ ਬੈਠੇ ਮੰਤਰੀਆਂ ਨੂੰ ਇਹੀ ਕਿਹਾ ਜਾਂਦਾ ਹੈ ਕਿ ਇਹ ਜੋ ਜੰਗ ਦਾ ਮਾਹੌਲ ਬਣ ਰਿਹਾ ਹੈ, ਇਹ ਮਾਹੌਲ ਨਾ ਬਣੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇਹ ਜੰਗ ਲੱਗੇ। ਕਿਉਂਕਿ ਦੇਖੋ, ਲਹਿੰਦੇ ਪੰਜਾਬ ਦੀ ਜਗ੍ਹਾ ਗੱਲ ਕਰੀਏ, ਉਧਰ ਪਾਕਿਸਤਾਨ ਵਾਲੀ ਸਾਈਡ ਤੇ, ਸੋ ਪਹਿਲੇ ਪਾਤਸ਼ਾਹੀ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈ, ਜਿਹਦੇ ਲਈ ਇਹੀ ਦਰਸ਼ਨਾਂ ਲਈ ਜਾਂਦੇ ਸੀ। ਜਦੋਂ ਦਾ ਪਹਿਲਗਾਮ ਵਿੱਚ ਇਹ ਅਟੈਕ ਹੋਇਆ ਹੈ, ਉਸ ਤੋਂ ਹੀ ਉਹ ਬੈਨ ਕਰ ਦਿੱਤਾ, ਬੰਦ ਕਰ ਦਿੱਤਾ ਵਾ, ਏਅਰਪੋਰਟ ਵੀ ਬੰਦ ਕਰ ਦਿੱਤਾ। ਦਰਸ਼ਨਾਂ ਨੂੰ ਫੇਰ ਅਸੀਂ ਤਰਸਾਂਗੇ। ਸੋ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇਹ ਮਾਹੌਲ ਹੋਵੇ ਤੇ ਅਸੀਂ ਦੁਬਾਰਾ ਪਾਕਿਸਤਾਨ ਨਾ ਜਾ ਸਕੀਏ, ਆਪਣੇ ਗੁਰੂ ਜੀ ਦੇ ਦਰਸ਼ਨ ਨਾ ਕਰ ਸਕੀਏ। ਸੋ ਇਹ ਦੋਨਾਂ ਪ੍ਰਧਾਨ ਮੰਤਰੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ। ਸੋ ਬੈਠ ਕੇ ਇੱਕ ਮੀਟਿੰਗ ਕਰਨ, ਮੀਟਿੰਗ ਕਰਕੇ ਇਹਦਾ ਸੋਲਿਊਸ਼ਨ ਕੱਢਣ ਤੇ ਸੋਲਿਊਸ਼ਨ ਕਰਕੇ ਇਹੀ ਸੋਲਿਊਸ਼ਨ ਹੋਏ ਕਿ ਹਾਂ ਜੰਗ ਨਾ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਅੰਗਰੇਜ਼ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਕੌਲਸਰ ਸਾਹਿਬ ਜੀ ਵਿਖੇ ਅੱਜ ਸਮੁੱਚੀ ਸੰਗਤਾਂ ਵੱਲੋਂ ਚੜਦੇ ਤੇ ਲਹਿੰਦੇ ਪਾਸੇ ਜੋ ਮਾਹੌਲ ਬਣੇ ਹਨ, ਅਮਨ ਸ਼ਾਂਤੀ ਵਾਸਤੇ ਸੁਖਮਨੀ ਸਾਹਿਬ ਦੇ ਪਾਠ ਤੇ ਸੰਗਤਾਂ ਵੱਲੋਂ ਅਰਦਾਸ ਬੇਨਤੀ ਕੀਤੀ ਗਈ, ਤਾਂ ਕਿ ਜੋ ਜੰਗ ਦੇ ਮਾਹੌਲ ਬਣੇ ਹਨ ਉਹ ਨਾ ਹੋ ਸਕਣ, ਆਪਸ ਵਿੱਚ ਪ੍ਰੇਮ ਪਿਆਰ ਬਣਿਆ ਰਵੇ, ਕੋਈ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਕਿਉਂਕਿ ਜੰਗ ਤੇ ਲੜਾਈ ਘਰ ਦੀ ਮਾੜੀ ਹੈ। ਜੇ ਘਰ 'ਚ ਕੋਈ ਲੜਾਈ ਹੋ ਜਾਵੇ, ਘਰ ਵੀ ਜਾਨੀ ਨੁਕਸਾਨ ਹੋ ਜਾਂਦਾ ਏ। ਜੇ ਦੋਵਾਂ ਦੇਸ਼ਾਂ ਦੀ ਜੰਗ ਲੱਗਦੀ ਏ ਤੇ ਦੋਵਾਂ ਦੇਸ਼ਾਂ ਦਾ ਨੁਕਸਾਨ ਹੁੰਦਾ ਏ। ਸੋ ਸਾਰੀਆਂ ਸੰਗਤਾਂ ਵੱਲੋਂ ਅੱਜ ਗੁਰੂ ਘਰ ਵਿਖੇ ਅਰਦਾਸ ਬੇਨਤੀ ਤੇ ਪਾਠ ਕੀਤਾ ਗਿਆ ਏ। ਅਸੀਂ ਵੀ ਸੰਗਤਾਂ ਨੂੰ ਬੇਨਤੀ ਕਰਾਂਗੇ, ਆਪੋ ਆਪਣੇ ਘਰਾਂ ਵਿਖੇ, ਗੁਰੂ ਘਰਾਂ ਵਿਖੇ ਸਮੂਹ ਕਮੇਟੀਆਂ, ਗ੍ਰੰਥੀ ਸਾਹਿਬਾਨ ਅਰਦਾਸ ਬੇਨਤੀ ਕੀਤੀ ਜਾਣ ਦੋਵੇਂ ਸਮੇਂ ਵਿਖੇ, ਤਾਂ ਕਿ ਅਮਨ ਸ਼ਾਂਤੀ ਬਣੀ ਰਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ।
ਤੇ ਲੱਗਦਾ ਨਹੀਂ ਬਾਬਾ ਜੀ, ਸਾਡੇ ਗੁਰੂ ਧਾਮ ਉੱਧਰ ਦੇ, ਸਾਡੇ ਬਾਬਾ ਨਾਨਕ ਦੇ ਜੇਕਰ
ਜੀ ਜੇ ਜੰਗ ਲੱਗਦੀ ਏ, ਜੰਗ ਦਾ ਮਾਹੌਲ ਬਣਿਆ ਫਿਰਦਾ ਏ, ਜੇ ਜੰਗ ਲੱਗਦੀ ਏ, ਇੱਕ ਤਾਂ ਆਪਾਂ ਅੱਗੇ ਹੀ ਗੁਰਧਾਮਾਂ ਤੋਂ ਦੂਰ ਆ, ਸਗੋਂ ਹੋਰ ਸਖਤਾਈ ਹੋ ਜਾਣੀ ਏ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਆਪੋ ਆਪਣੇ ਘਰਾਂ 'ਚ ਰਹਿ ਕੇ ਉਸ ਪਰਮਾਤਮਾ ਅੱਗੇ ਨਾਮ ਜਪ ਕੇ, ਉਹਨੂੰ ਧਿਆ ਕੇ ਅਰਦਾਸ ਬੇਨਤੀ ਕੀਤੀ ਜਾਵੇ, ਤਾਂ ਕਿ ਦੋਵਾਂ ਦੇਸ਼ਾਂ ਦਾ ਸਮਝੌਤਾ ਹੋ ਸਕੇ, ਲਹਿੰਦੇ ਤੇ ਚੜਦੇ ਪਾਸੇ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ।